ਤੇ ਉਦੋਂ ਹੀ ਹਾਰਟ ਅਟੈਕ ਆ ਗਿਆ ਸੀ ਉਹਨਾਂ ਨੂੰ। ਤੇ ਬਾਕੀ ਮਰੇ ਦੇ ਨਾਲ ਮਰਿਆ ਨਹੀਂ ਜਾਂਦਾ ਹੁੰਦਾ, ਮੇਨ ਗੱਲ ਜਿਹੜੀ ਹੈਗੀ ਆ। ਸੋ ਪਿੱਛੇ ਵੀ ਫੈਮਿਲੀ ਆ ਮੇਰੀ ਹਨਾ, ਉਹਨੂੰ ਵੀ ਪਾਲਣਾ ਮੈਂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਤੁਸੀਂ ਇਸ ਤਿੱਕੜੀ ਨੂੰ ਤਾਂ ਸਾਰੇ ਜਾਣਦੇ ਹੀ ਹੋਵੋਗੇ। ਇਸ ਵੀਰ ਦੇ ਪਿਤਾ ਦੀ ਮੌਤ ਹੋ ਗਈ ਸੀ ਦਿਲ ਦਾ ਦੌਰਾ ਪੈਣ ਕਰਕੇ। ਸੋ ਇਹਨਾਂ ਦੇ ਫੈਨ ਨੂੰ ਚਾਹਣ ਵਾਲਿਆਂ ਨੂੰ ਐ ਲੱਗਦਾ ਸੀ ਕਿ ਅੱਜ ਤੋਂ ਬਾਅਦ ਇਹ ਵੀਡੀਓ ਨਹੀਂ ਪਾਇਆ ਕਰਨਗੇ ਅਤੇ ਕਈ ਲੋਕਾਂ ਨੇ ਬਹੁਤ ਹੀ ਨੈਗੇਟਿਵ ਕਮੈਂਟ ਕੀਤੇ ਸੀਗੇ, ਪਰ ਇਸ ਵੀਰ ਨੇ ਹੌਸਲਾ ਰੱਖਿਆ, ਹਮੇਸ਼ਾ ਪੋਜ਼ਿਟਿਵ ਸੋਚਿਆ ਤਾਂ ਦੁਬਾਰਾ ਇਸ ਵੀਰ ਨੇ ਸੋਸ਼ਲ ਮੀਡੀਆ ਤੇ ਬੈਕ ਰਿਕਵਰ ਕਰ ਲਿਆ ਹੈ। ਜੀ ਹਾਂ, ਦੋਨੇ ਮਾਂ ਪੁੱਤ ਵੀਡੀਓਜ਼ ਬਣਾਉਣ ਲੱਗ ਪਏ ਹਨ, ਜੋ ਕਿ ਉਹਨਾਂ ਨੇ ਇਸ ਵੀਡੀਓ ਦੇ ਵਿੱਚ ਆਪਣੇ ਬਾਪੂ ਦਾ ਜ਼ਿਕਰ ਕੀਤਾ ਹੈ। ਆਓ ਤੁਹਾਡੇ ਨਾਲ ਵੀ ਵੀਡੀਓ ਦੀ ਕਲਿੱਪ ਸਾਂਝੀ ਕਰਦੇ ਹਾਂ।
ਚੱਲ ਰੋਟੀ ਖਾ ਲਾ। ਨਹੀਂ ਮੰਮੀ, ਰੋਟੀ ਨਹੀਂ ਖਾਣੀ, ਭੁੱਖ ਹੀ ਹੈ ਨਹੀਂ।
ਤੂੰ ਤਾਂ ਪੱਕਾ ਪਿਓ ਤੇ ਹੀ ਗਿਆ ਵਾ, ਛਿੱਤਰ ਹੀ ਖਾਏਗਾ।
ਆਪਣੇ ਪਿਤਾ ਦੀ ਮੌਤ ਦਾ ਕਾਰਨ ਦੱਸਦੇ ਹੋਏ daaku ਵੀਰ ਨੇ ਵੀਡੀਓ ਸਾਂਝੀ ਕੀਤੀ, ਦੋ ਭਾਵੁਕ ਸ਼ਬਦ ਬੋਲੇ, ਕਿਹਾ ਕਿ ਮੈਂ ਦੱਸ ਦੇਣਾ ਚਾਹੁੰਦਾ ਹਾਂ ਕਿ ਮੇਰੇ ਪਿਤਾ ਨੂੰ ਰਾਤ ਅਚਾਨਕ ਹਾਰਟ ਅਟੈਕ ਆ ਗਿਆ ਸੀ। ਬਾਕੀ ਦੋਸਤੋ, ਤੁਸੀਂ ਵੀ ਜਾਣਦੇ ਹੋਵੋਗੇ ਕਿ ਮਰਿਆ ਨਾਲ ਮਰਿਆ ਨਹੀਂ ਜਾਂਦਾ। ਮੇਰੀ ਪਿੱਛੇ ਫੈਮਿਲੀ ਵੀ ਹੈ, ਮੈਂ ਉਹਨਾਂ ਦਾ ਵੀ ਗੁਜ਼ਾਰਾ ਕਰਨਾ ਹੈ। ਸੋ ਮੇਰੀਆਂ ਵੀਡੀਓ ਇਦਾਂ ਹੀ ਆਉਂਦੀਆਂ ਰਹਿਣਗੀਆਂ। ਗੋਡ ਬਲੈਸ you ਵੀਰੇ, ਕੈਰੀ ਔਨ ਜੱਟਾ, ਇਦਾਂ ਹੀ ਕੰਮ ਨੂੰ ਖਿੱਚੀ ਰੱਖੋ। ਤੁਹਾਡੇ ਫੈਨਸ, ਤੁਹਾਨੂੰ ਚਾਹਣ ਵਾਲੇ ਅੱਜ ਵੀ ਤੁਹਾਡੀਆਂ ਵੀਡੀਓ ਉਡੀਕ ਰਹੇ ਨੇ। ਵੀਡੀਓ ਦੇ ਲਾਸਟ ਵਿੱਚ ਅਸੀਂ ਕਹਿਣਾ ਚਾਹਾਂਗੇ ਮਾਤਾ ਜੀ ਨੂੰ, ਮਾਤਾ ਜੀ ਤੁਸੀਂ ਹਮੇਸ਼ਾ ਆਪਣਾ ਖਿਆਲ ਰੱਖਣਾ ਤੇ ਆਪਣੇ ਪੁੱਤਰ ਦਾ ਵੀ, ਹਮੇਸ਼ਾ ਕੌਨਫੀਡੈਂਸ ਦੇ ਵਿੱਚ ਰਹਿਣਾ ਅਤੇ ਹਮੇਸ਼ਾ ਆਪਣੇ ਪੁੱਤਰ ਨੂੰ ਦਿਲਾਸੇ ਦਿੰਦੇ ਰਹਿਣਾ।
ਬਾਪੂ, ਨਾਲ ਤਾਂ ਕੁਛ ਨਹੀਂ ਲੈ ਕੇ ਗਿਆ ਤੂੰ, ਪਰ ਕਬੀਲਦਾਰੀਆਂ ਸਾਰੀਆਂ ਮੈਨੂੰ ਦੇ ਗਿਆ।
ਜਿਹਨੂੰ ਮੋਢਿਆਂ ਝਾੜ ਦਿਖਾਈ ਸਾਰੀ ਜ਼ਿੰਦਗੀ ਤੂੰ।